ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਜੀ।
ਹੋਰ ਠੀਕ ਸਿਹਤਾਂ ਜੀ?
ਬਹੁਤ ਵਧੀਆ।
ਸਰਪੰਚ ਸਾਹਿਬ, ਪਿਛਲੇ ਸਾਲ ਆਪਾਂ ਦੇਖਿਆ ਕਿਸਾਨਾਂ ਨੂੰ ਬੜੀਆਂ ਦਿੱਕਤਾਂ ਆਈਆਂ। ਇਸ ਵਾਰੀ ਝੋਨੇ ਦੀ, ਕਿਉਂਕਿ 2 ਮਹੀਨਿਆਂ ਨੂੰ ਝੋਨਾ ਆ ਜਾਣਾ ਮੰਡੀਆਂ ਦੇ ਵਿੱਚ, ਅੰਬਾਰ ਲੱਗ ਜਾਣੇ ਨੇ, ਇਸ ਵਾਰੀ ਕਿੰਨੀ ਕੁ ਤਿਆਰੀ ਚੱਲ ਰਹੀ ਹੈ ਜੀ ਪੰਜਾਬ ਸਰਕਾਰ ਦੀ, ਦੱਸੋ ਸਰ।
ਪਿਛਲੀ ਵਾਰੀ ਬਹੁਤ ਮੁਸ਼ਕਲਾਂ ਆਈਆਂ ਸੀ ਮੰਡੀਆਂ 'ਚ ਕਿਸਾਨਾਂ ਨੂੰ, ਕਿਸੇ ਨੂੰ ਮਹੀਨਾ ਵੀ ਬੈਠਣਾ ਪਿਆ, 20 ਬੂਥ ਨਾਮ ਹੀ ਬੈਠੇ। ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਵੀ PR 126 ਲਾਓ, ਅਸੀਂ ਚੱਕਾਂਗੇ। ਪਰ ਕਿਉਂਕਿ ਉਹ ਇੱਕ ਤਾਂ ਘੱਟ ਸਮਾਂ ਲੈਣ ਵਾਲੀ ਉਹ ਹੈ ਆਪਣੀ ਕਿਸਮ ਹੈ ਵੀ ਪਾਣੀ ਦੀ ਬਚਤ ਹੋਊਗੀ।
ਬਿਲਕੁਲ ਜੀ।
ਇਰਾਦਾ ਤਾਂ ਨੇਕ ਸੀ ਉਦੋਂ ਸੀਐਮ ਸਾਹਿਬ ਦਾ ਵੀ, ਠੀਕ ਹੈ, ਪਰ ਆ ਗਈ ਗੱਲ ਸ਼ੈਲਰਾਂ ਵਾਲਿਆਂ ਨੇ ਚੱਕੀ ਨਹੀਂ ਉਹ।
ਕਿਉਂਕਿ ਉਹ ਕਹਿੰਦੇ ਸੀ ਵੀ ਚੌਲ ਟੁੱਟਦਾ।
ਹਾਂ, ਚੌਲ ਟੁੱਟਦਾ, ਸ਼ੈਲਰਾਂ ਵਾਲਿਆਂ ਦੇ ਉਹ ਫਿੱਟ ਨਹੀਂ ਆਈ। ਕਿਸਾਨਾਂ ਨੇ 20-20 ਦਿਨ ਮੰਡੀਆਂ 'ਚ ਬੈਠੇ ਤੇ 7-7 ਕਿਲੋ ਤੱਕ ਕਾਟ ਲੱਗੀ ਕੁਇੰਟਲ ਦੀ, 3-4 ਕਿਲੋ ਤਾਂ ਆਮ ਹੀ ਲੱਗੀ, 7-7 ਕਿਲੋ ਵੀ ਕਿੰਨੇ ਲੋਕਾਂ ਨੇ ਦੱਸਦੇ ਨੇ ਵੀ 7 ਕਿਲੋ ਦੀ ਕਾਟ ਨਾਲ ਉਹ ਕਰਿਆ। ਐਤਕੀ ਲੋਕਾਂ ਨੇ ਯਕੀਨ ਨਹੀਂ ਕੀਤਾ ਵੀ ਪਹਿਲਾਂ ਵਾਂਗੂ ਔਖੇ ਹੋਵਾਂਗੇ।
ਹਾਂ, ਬੋਲਿਆ ਇਸ ਵਾਰੀ ਵੀ
ਬੋਲਿਆ ਸੀਐਮ ਸਾਹਿਬ ਨੇ ਐਤਕੀ ਵੀ ਚੱਕਾਂਗੇ, ਪਰ ਲੋਕਾਂ ਨੇ ਨਹੀਂ ਯਕੀਨ ਕੀਤਾ। ਤੁਸੀਂ ਦੇਖ ਲਓ ਵੀ ਮਾਲਵੇ 'ਚ ਬਹੁਤ ਵੱਡੀ ਪੱਧਰ ਤੇ ਪੂਸਾ 44 ਲੱਗੀ ਹੈ ਜੀ, ਲੋਕਾਂ ਨੇ ਲਾਈ ਹੈ।
ਲੱਗੀ ਹੋਈ ਆ, ਹਾਂਜੀ ਹਾਂਜੀ।
ਵੈਸੇ ਉਹ ਸੀਐਮ ਸਾਹਿਬ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਆਏ ਨੇ ਪਿਛਲੇ ਦਿਨੀ, ਕੱਲ ਪਤਾ ਨਹੀਂ ਪਰਸੋਂ। ਇਹਨਾਂ ਨੇ ਉੱਥੇ RDF ਦੀ ਮੰਗ ਵੀ ਕੀਤੀ ਹੈ ਤੇ ਨਾਲ ਮੇਰੇ ਖਿਆਲ 'ਚ ਆ ਵੀ ਕੀਤੀ ਹੋਊਗੀ ਜਦੋਂ ਖੇਤੀਬਾੜੀ ਮੰਤਰੀ ਨੂੰ ਮਿਲੇ ਨੇ ਵੀ ਆਹ ਚੱਕਣ ਬਾਰੇ, ਹਾਂ ਕੀਤੀ ਆ ਚੱਕਣ ਬਾਰੇ ਫਸਲਾਂ, ਕਿਉਂਕਿ ਹਜੇ ਤੱਕ ਗੋਡਾਊਨ ਖਾਲੀ ਨਹੀਂ ਹੋਏ। ਮਹੀਨੇ ਤੁਹਾਡਾ ਕਹਿਣਾ ਦੋ ਰਹਿ ਗਏ।
ਹਾਂਜੀ।
ਲਿਫਟਿੰਗ ਦੀ ਸਮੱਸਿਆ ਫੇਰ ਆਊਗੀ। ਜਿਹੜੇ ਅਧਿਕਾਰੀ ਹੁੰਦੇ ਨੇ ਉਹਨਾਂ ਕੋਲ ਇਹ ਬਹਾਨਾ ਹੋ ਜਾਂਦਾ ਵੀ ਇਹ ਤਾਂ ਜੀ ਸੈਂਟਰ ਦਾ ਕੰਮ ਹੈ, ਇਹ ਕੇਂਦਰ ਦੇ ਹੱਥ ਹੈ, ਲਿਫਟਿੰਗ ਕਰਨਗੇ, ਅਸੀਂ ਕੀ ਕਰੀਏ, ਉਹਨਾਂ ਨੇ ਪਹਿਲਾਂ ਚੱਕੀ ਨਹੀਂ, ਨਵਾਂ ਕਿੱਥੇ ਸਟੋਰ ਕਰੀਏ ਝੋਨਾ ਅਸੀਂ। ਤੇ ਇਸ ਮਾਮਲੇ ਤੇ ਕੇਂਦਰ ਦੀ ਇੱਕ ਦਲੀਲ ਹੈ ਜਿਹੜੀ ਹਾਸੋਹੀਣੀ ਹੈ ਵੀ ਜਗ੍ਹਾ ਦਿਓ ਖਰੀਦ ਕੇ ਕਿਸਾਨਾਂ ਤੋਂ।
ਅੱਛਾ।
ਹੁਣ ਇੱਕ ਤਾਂ ਯੂਪੀ ਬਿਹਾਰ ਦੀ ਜ਼ਮੀਨ ਹੋਊਗੀ ਮੰਨ ਲਓ, ਉੱਥੋਂ ਦਾ ਰੇਟ, ਇੱਕ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ, ਰੇਟ ਕਹਿੰਦੇ ਉਹ ਦੇਣਾ ਜਿਹੜਾ ਸਰਕਾਰੀ ਹੈ, ਵੀ ਸਾਡੇ ਕੋਲੇ ਸਟੋਰ ਕਰਨ ਵਾਸਤੇ ਅਸੀਂ ਪਲੰਥ ਬਣਾਵਾਂਗੇ ਜੀ, ਉਹ ਕਰਾਂਗੇ। ਹੁਣ ਜਾਂ ਤਾਂ ਇਹ ਲੋਕਾਂ ਨੂੰ ਫਿਰ ਸਰਕਾਰ ਆਪਦੇ ਪੱਲਿਓਂ ਪਾ ਕੇ ਦੇ ਦੇ ਪੈਸੇ, ਪਲੰਥ ਨਵੀਂ ਜਗ੍ਹਾ ਖਰੀਦੀ ਜਾਵੇ, ਖਰੀਦ ਕੇ ਵੱਡੇ ਪੱਧਰ ਤੇ ਉਹ ਹੋ ਜੇ, ਬਣ ਜਾਣ ਗੋਡਾਊਨ ਬਣ ਜਾਣ ਜਾਂ ਪਲੰਥ ਖੁੱਲੇ, ਕੁਝ ਵੀ ਉਹ ਸਰਕਾਰਾਂ ਦੀ ਮਰਜ਼ੀ ਹੈ।
ਇਸ ਕਰਕੇ ਮਸਲਾ ਲੋਟ ਨਹੀਂ ਆਇਆ।
ਠੀਕ ਹੈ ਜੀ।
ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਾਲ ਹੋਰ ਜੋੜਦਾ ਵੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ RDF 9000 crore ਹੈ ਪੰਜਾਬ ਦਾ।
ਠੀਕ ਹੈ ਜੀ।
2021 ਤੋਂ ਲੈ ਕੇ,
ਠੀਕ ਹੈ।
ਉਦੋਂ ਅਮਰਿੰਦਰ ਸਿੰਘ ਨੇ ਨਾ ਉਹ ਇਹ ਪੈਸਾ ਕਿਸੇ ਪਾਸੇ ਹੋਰ ਵਰਤ ਲਿਆ।
ਹਾਂ।
ਠੀਕ ਹੈ, ਉਹ ਹਾਂ, ਮਿਸ ਯੂਟਿਲਾਈਜ਼, ਤੇ ਸੈਂਟਰ ਨੂੰ ਇਸ ਗੱਲ ਦਾ ਬਹਾਨਾ ਬਣ ਗਿਆ।
ਹਾਂ, ਮਿਸ ਯੂਟਿਲਾਈਜ਼ ਦਾ ਹੋ।
ਉਹਨਾਂ ਨੇ ਉਸ ਤੋਂ ਬਾਅਦ ਆਪਣੇ ਪੈਸੇ ਦੇਣੀ ਬੰਦ ਕਰਤੇ। 2020, 21, 21, 22, 22, 23, 23, 24, 24, 25, ਇੰਨੇ ਸਾਲਾਂ ਦਾ ਪੈਸਾ 9000 ਕਰੋੜ ਬਣਿਆ ਪਿਆ। ਤੇ ਉਹ ਦਿੰਦੇ ਨਹੀਂ।
ਠੀਕ ਹੈ ਜੀ।
ਨਾ ਹੀ ਹੋਇਆ ਮਿਲਣ ਗਿਲਣ ਨਾਲ ਦੇਣ। ਕਿਉਂਕਿ ਇੱਕ ਤਾਂ 1987 ਦਾ ਐਕਟ ਸੀ ਜਿਹੜਾ, ਉਹ ਚ ਸੋਧ ਕਰਤੀ ਸੀ ਪੰਜਾਬ ਸਰਕਾਰ ਨੇ, ਕਰਵਾਈ ਕਰੀ ਸੈਂਟਰ ਦੇ ਕਹਿਣ ਤੇ ਸੀ, ਉਹ ਇੱਕ ਕਿਸਮ ਦੇ ਸੈਂਟਰ ਕੋਲੇ ਹੱਥ ਵਢਾ ਲਏ।
ਠੀਕ ਹੈ।
ਹੁਣ ਤਾਂ ਵੱਡਾ ਸਟੈਂਡ ਲੈਣਾ ਪਊਗਾ RDF ਲੈਣ ਵਾਸਤੇ ਵੀ ਨਹੀਂ, ਅਸੀਂ ਤਾਂ 1987 ਵਾਲਾ ਐਕਟ ਦੁਬਾਰਾ ਵਿਧਾਨ ਸਭਾ 'ਚ ਲੈ ਕੇ ਆਉਂਦੇ ਹਾਂ, ਵੀ ਅਸੀਂ ਤਾਂ ਅਮੈਂਡਮੈਂਟ ਕਰਦੇ ਹਾਂ। ਤਾਂ ਸੈਂਟਰ ਹੋ ਸਕਦਾ ਦਬਾਅ ਬਣਾਇਆ ਜਾਵੇ ਸੈਂਟਰ ਤੇ, ਇਹ ਪਤਾ ਲੱਗੇ ਵੀ ਪੰਜਾਬ ਲੜ ਰਿਹਾ ਜਾਣੀ RDF ਪਿੱਛੇ, ਕਿਉਂਕਿ ਚਲੋ ਇਕੱਲੇ CM ਸਾਹਿਬ ਦਾ ਵੀ ਨਹੀਂ ਇਹ ਆਪਾਂ ਕਹਿੰਦੇ, ਇਹ ਪੰਜਾਬ ਦਾ ਹੈ।
ਹਾਂ,
ਸਾਰੇ ਪੰਜਾਬ ਦਾ ਉਹ ਹੈ, ਸਾਰੇ ਪੰਜਾਬੀਆਂ ਦਾ। ਜੇ RDF ਆਊਗਾ ਤਾਂ ਪੰਜਾਬ ਦੀ ਡਿਵੈਲਪਮੈਂਟ ਹੋਊਗੀ। ਸੜਕਾਂ ਟੁੱਟੀਆਂ ਪਈਆਂ ਨੇ, ਬੁਰਾ ਹਾਲ, ਉਹ RDF ਨਾਲ ਹੀ ਹੋਣੀਆਂ ਨੇ, ਹਰੇਕ ਹੀ RDF ਨਾਲ ਕਰਦਾ।
ਠੀਕ ਹੈ ਜੀ।
ਹੁਣ ਮਸਲਾ ਇੱਥੇ ਖੜਾ ਹੈ। ਬਾਕੀ ਦੇਖਦੇ ਆਂ ਵੀ ਐਤਕੀ ਹੁਣ ਕਦੋਂ ਚੱਕੀ ਜਾਂਦੀ ਹੈ, ਜਿਹੜੀ ਪਹਿਲਾਂ ਦੀ ਕਣਕ ਪਈ ਹੈ ਹਜੇ ਤੱਕ, ਉਹ ਕਦੋਂ ਖਾਲੀ ਹੁੰਦੇ ਨੇ ਗੋਡਾਊਨ ਨੂੰ, ਦੇਖਦੇ ਆਂ, ਲੱਗ ਜੂ ਪਤਾ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਇੱਕ ਸਾਨੂੰ ਇਹ ਦੱਸੋ ਵੀ ਭਾਰਤ 'ਚ ਮੰਗਤਿਆਂ ਦੀ ਬਹੁਤ ਭਰਮਾਰ ਆ, ਇਹ ਮੁੱਦਾ ਪਿਛਲੇ ਸਮੇਂ ਤੋਂ ਬਹੁਤ ਗੰਭੀਰਤਾ ਨਾਲ ਵਿਚਾਰਿਆ ਜਾ ਰਿਹਾ, ਹੁਣ ਇਹਦੇ 'ਚ ਕੀ ਅਪਡੇਟ ਹੈ ਜੀ?
ਜ਼ਿਆਦਾ ਜਾਣੀ ਇਹ 'ਚ ਕੋਈ ਸ਼ੱਕ ਨਹੀਂ ਵੀ ਮੰਗਤੇ ਬਹੁਤ ਜ਼ਿਆਦੇ ਨੇ। ਤੁਹਾਨੂੰ ਚੌਂਕਾਂ 'ਚ, ਬੱਤੀਆਂ ਤੇ, ਰੈੱਡ ਲਾਈਟ ਤੇ ਲਈ ਜਨਾਨੀਆਂ ਗੋਦੀ ਦੋ ਦੋ ਜਵਾਕ, ਇੱਕ ਇੱਕ ਜਵਾਕ ਧੁੱਪ 'ਚ, ਪਤਾ ਨਹੀਂ ਉਹ ਜਵਾਕਾਂ ਨੂੰ ਕੀ ਖਵਾਇਆ ਹੁੰਦਾ ਜਾਂ ਕੀ ਹੁੰਦਾ, ਉਹ ਜਵਾਕ ਧੁੱਪੇ ਸੜਦੇ ਰਹਿੰਦੇ ਨੇ, ਗੋਦੀਆਂ 'ਚ ਝੋਲੀਆਂ 'ਚ ਪਾ ਪਾ ਦੋ ਦੋ ਨੂੰ ਲਈ ਫਿਰਦੀਆਂ, ਲੋਕਾਂ ਨੂੰ ਤੰਗ ਕਰਦੇ ਰਹਿੰਦੇ ਨੇ। ਖਾਸ ਤੌਰ ਤੇ ਅੰਮ੍ਰਿਤਸਰ, ਜਿੱਥੇ ਵੱਡੇ ਧਾਰਮਿਕ ਸਥਾਨ ਨੇ, ਰਾਮ ਤੀਰਥ ਹੈ, ਜਿੱਥੇ ਦੁਰਗਿਆਣਾ ਮੰਦਿਰ ਹੈ, ਸ੍ਰੀ ਹਰਮੰਦਰ ਸਾਹਿਬ ਹੈ, ਉੱਥੇ ਵੱਡੀ ਉਹ ਹੈ। ਹੁਣ ਅੰਮ੍ਰਿਤਸਰ ਦੇ ਸਮਾਜ ਸੇਵੀਆਂ ਨੇ DC ਸਾਹਿਬ ਨੂੰ ਮਿਲ ਕੇ ਐਕਸ਼ਨ ਕਰਾਇਆ ਅੱਜ ਮੰਗਤਿਆਂ ਤੇ, ਜਿੱਥੇ ਗੋਲਡਨ ਗੇਟ ਕੋਲ ਪੁਲਿਸ ਵੀ ਫਿਰ ਰਹੀ ਸੀ, ਸਮਾਜ ਸੇਵੀ ਨਾਲ ਸੀ, ਲੇਡੀਜ਼ ਪੁਲਿਸ, ਜੈਂਟਸ ਪੁਲਿਸ, ਸਮਾਜ ਸੇਵੀ DC ਸਾਹਿਬ ਦੇ ਆਰਡਰਾਂ ਤੇ ਕਹਿੰਦੇ ਵੀ ਇਹਨਾਂ ਨੂੰ ਬੱਚੇ ਲੈ ਕੇ ਇਹਨਾਂ ਤੋਂ, ਵੀ ਬੱਚੇ ਕੀ ਪਤਾ ਇਹਨਾਂ ਦੇ ਨੇ ਕਿ ਜਿਵੇਂ ਚੋਰੀ ਹੋ ਰਹੇ ਨੇ ਸਕੂਲਾਂ ਦੇ ਬਾਹਰੋਂ ਜਾਂ ਹੋਰ ਧਾਰਮਿਕ ਸਥਾਨਾਂ ਦੇ ਬਾਹਰੋਂ, ਵੀ ਬੱਚਿਆਂ ਦਾ DNA test ਕਰਾਇਆ ਜਾਵੇ ਕਿਹਦੇ ਬੱਚੇ ਨੇ।
ਠੀਕ ਹੈ ਜੀ।
ਅੱਜ ਪੁਲਿਸ ਨੇ ਕਰੀ ਆ, ਫੜੇ ਨੇ, ਅਰੈਸਟ ਕਰੇ ਨੇ। ਤੁਸੀਂ ਯਕੀਨ ਕਰੋਗੇ, ਇੱਕ ਬੰਦੇ, ਮੈਂ ਦੇਖਿਆ ਉਹ ਖਬਰਾਂ 'ਚ, ਇੱਕ ਬੰਦੇ ਦੇ 8 ਬੱਚੇ ਇੱਕ ਬੰਦੇ ਕੋਲੇ।
ਕਹਿੰਦਾ ਮੇਰੇ ਨੇ ਲਾ ਦੱਸੋ। ਉਹ ਜਿਹੜੇ ਸਮਾਜ ਸੇਵੀ ਸੀ ਉਹਨਾਂ ਨੇ ਕਿਹਾ ਵੀ ਇਹੀ ਆ ਸਰਗਣਾ ਸਾਰੇ ਕਾਸੇ ਦਾ, ਇਹੀ ਇਹਨਾਂ ਨੂੰ ਕਹਿੰਦਾ ਵੀ ਐਸ ਉੱਥੇ ਕਰੋ ਮੰਗੋ, ਐਸ ਚੌਂਕ 'ਚ ਮੰਗੋ, ਉਸ ਚੌਂਕ 'ਚ ਵੀ ਇਹ ਕਰਦਾ। ਇਹ ਯਾਰ ਬਹੁਤ ਵਧੀਆ ਗੱਲ ਹੈ, ਕਿਉਂਕਿ ਬੱਚੇ ਚੋਰੀ ਹੋਣ ਦੀਆਂ ਘਟਨਾਵਾਂ ਜਾਂ ਮੰਗਣਾ ਤਾਂ ਊਈਂ ਕਾਨੂੰਨੀ ਜੁਰਮ ਹੈ। ਬੱਚਿਆਂ ਨੂੰ, ਨਿੱਕੇ ਨਿੱਕਿਆਂ ਨੂੰ, ਮਾਸੂਮਾਂ ਨੂੰ ਲੈ ਕੇ ਮੰਗ ਰਹੀਆਂ ਨੇ। ਅੱਜ ਅੰਮ੍ਰਿਤਸਰ ਤੋਂ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਗ੍ਰਿਫਤਾਰ ਕਰੇ ਨੇ ਕਈ, ਲੈ ਕੇ ਫੜ ਕੇ।
ਅੱਛਾ ਜੀ, ਇੱਕ ਸਰਪੰਚ ਸਾਹਿਬ, 9 ਜੁਲਾਈ ਨੂੰ ਡੈਡਲਾਈਨ ਸੀਗੀ ਅਮਰੀਕਾ ਨਾਲ ਕਿਸੇ ਸਮਝੌਤੇ ਦੀ ਭਾਰਤ ਦੀ, ਉਹਦਾ ਕੀ ਬਣਿਆ ਜੀ?
ਉਹ ਵਪਾਰਕ ਸਮਝੌਤਾ ਅਮਰੀਕਾ ਤੇ ਇੰਡੀਆ ਵਿਚਾਲੇ ਆ ਉਹ। ਫਿਰ ਟਰੰਪ ਨੇ ਤਾਂ ਬਿਆਨ ਦੇਤਾ, ਕਹਿੰਦਾ ਵੀ ਸਾਡਾ ਤਾਂ ਹੋ ਗਿਆ ਅਮਰੀਕਾ ਨਾਲ। ਦੇਖੋ ਤੁਸੀਂ, ਉਹ ਥਾਣੇਦਾਰੀ ਵਾਲੀ ਗੱਲ ਹੀ ਕਰਦਾ, ਕਹਿੰਦਾ ਜ਼ੀਰੋ ਟੈਰਿਫ ਤੇ, ਜਿਵੇਂ ਸਾਡਾ ਇੰਡੋਨੇਸ਼ੀਆ ਨਾਲ ਹੋ ਗਿਆ, ਕਹਿੰਦਾ ਉਵੇਂ ਇੰਡੀਆ ਨਾਲ ਹੋਊਗਾ। ਵੈਸੇ ਆਪਣੇ ਇੰਡੀਆ ਵਾਲੇ ਅਜੇ ਕਹਿ ਰਹੇ ਨੇ ਵੀ ਨਹੀਂ, ਅਜੇ ਵੇਟ ਕਰੋ, ਹਜੇ ਹੋਇਆ ਨਹੀਂ।
ਕੋਈ ਅਧਿਕਾਰਤ ਬਿਆਨ ਆਇਆ ਕੋਈ?
ਨਾ ਨਾ, ਇੰਡੀਆ ਨੇ ਨਹੀਂ ਦਿੱਤਾ, ਟਰੰਪ ਨੇ ਆਪ ਬਿਆਨ ਦਿੱਤਾ। ਕਿਉਂਕਿ ਗੱਲ ਇਹ ਹੈ ਨਾ ਵੀ ਜੇ ਜ਼ੀਰੋ ਟੈਰਿਫ ਤੇ ਖਰੀਦ ਕੇ ਸਾਡੀ ਤਾਂ ਮੰਡੀ ਬਰਬਾਦ ਹੋ ਜੂਗੀ, ਉਹਦੀ ਖੇਤੀਬਾੜੀ, ਆਪਣਾ ਡੈਰੀ, ਇੰਡੀਆ ਹਜੇ ਮੰਗ ਕਰ ਰਿਹਾ ਵੀ ਖੇਤੀਬਾੜੀ ਤੇ ਡੈਰੀ ਦਾ ਨਾ ਕਰੋ, ਪਰ ਉਹ ਹਟ ਨਹੀਂ ਰਿਹਾ, ਆਪਦੀ ਮੰਗ ਮਨਾ ਕੇ ਜਾਣੀ ਦਬਾਅ ਪਾ ਰਿਹਾ, ਕਿਉਂਕਿ ਖੇਤੀਬਾੜੀ ਤੇ ਡੈਰੀ ਇਹ ਮੁੱਖ ਧੰਦੇ ਨੇ।
ਬਿਲਕੁਲ ਜੀ।
ਜੇ ਹੁਣ ਅਮਰੀਕਾ ਦਾ ਇੱਥੇ ਦਬਦਬਾ ਹੋ ਗਿਆ ਖੇਤੀਬਾੜੀ ਤੇ ਡੈਰੀ ਫਾਰਮਿੰਗ 'ਚ, ਫਿਰ ਪੰਜਾਬ ਦੇ ਕਿਸਾਨ, ਹਿੰਦੁਸਤਾਨ ਦੇ ਕਿਸਾਨ ਜਾਂ ਇਹਦੇ ਨਾਲ ਜੁੜੇ ਹੋਏ ਵਪਾਰੀ ਕਿੱਧਰ ਜਾਣਗੇ? ਅਜੇ ਜਾਣੀ ਉਹ ਕਰਿਆ ਨਹੀਂ ਜ਼ਿਆਦਾ।
ਅੱਛਾ ਜੀ, ਪਿਛਲੇ ਸਮੇਂ ਤੋਂ ਕਰਨਲ ਬਾਠ ਦੇ ਮੁੱਦੇ ਤੇ ਬਹੁਤ ਮੁੱਦਾ ਉੱਠਿਆ ਜੀ, ਕੀ ਬਣ ਰਿਹਾ ਜੀ ਉਹਦਾ ਹੁਣ?
ਉਹ ਕੱਲ ਹਾਈ ਕੋਰਟ ਨੇ, ਖਬਰਾਂ ਲੱਗੀਆਂ ਨੇ, ਚਰਚਾ ਹੋਈ ਹੈ, ਮਾਨਯੋਗ ਹਾਈ ਕੋਰਟ ਨੇ ਸੀਬੀਆਈ ਨੂੰ ਦਿੱਤਾ।
ਅੱਛਾ ਜੀ।
ਜਿਹੜਾ ਕਿ ਪੰਜਾਬ ਸਰਕਾਰ ਪੁਲਿਸ ਵੀ ਨਹੀਂ ਚਾਹੁੰਦੀ ਸੀ। ਪਹਿਲਾਂ ਮਾਨਯੋਗ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਦਿੱਤਾ ਸੀ, ਕਿਉਂਕਿ ਜਿਹੜਾ ਕਰਨਲ ਬਾਠ ਸੀ ਜਾਂ ਉਹਦਾ ਪਰਿਵਾਰ ਸੀ, ਉਹ ਮੰਗ ਕਰ ਰਹੇ ਸੀ ਵੀ ਸਾਨੂੰ ਪੰਜਾਬ ਪੁਲਿਸ ਤੇ ਯਕੀਨ ਨਹੀਂ।
ਠੀਕ ਹੈ ਜੀ।
ਵੀ ਇਹ ਤਾਂ ਪੱਖਪਾਤ ਕਰਨਗੇ। ਹੁਣ ਚੰਡੀਗੜ੍ਹ ਵਾਲਿਆਂ ਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ, 121 22 ਦਿਨ ਹੋ ਗਏ, 20 21 ਦਿਨ ਹੋ ਗਏ, ਚੰਡੀਗੜ੍ਹ ਵਾਲਿਆਂ ਨੇ ਵੀ ਕੁਝ ਨਹੀਂ ਕਾਰਵਾਈ ਕੀਤੀ। ਉਹ ਤੇ ਕੱਲ ਨਾਲੇ ਤਾਂ ਮਾਨਯੋਗ ਜੱਜ ਸਾਹਿਬ ਨਾਰਾਜ਼ ਹੋਏ ਚੰਡੀਗੜ੍ਹ ਪੁਲਿਸ ਨਾਲ, ਅਫਸਰਾਂ ਨਾਲ ਜਿਹੜੇ ਗਏ ਸੀ, ਨਾਲੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤਾਂ ਜਿਹੜੀ 307 ਲੱਗੀ ਸੀ ਤੁਸੀਂ ਤਾਂ ਉਹ ਹਟਾਉਂਦੇ ਫਿਰਦੇ ਹੋ, ਵੀ ਸਾਨੂੰ ਤਾਂ ਤੁਹਾਡੀ ਨੀਤ ਤੇ ਸ਼ੱਕ ਹੈ ਵੀ ਤੁਸੀਂ ਇਮਾਨਦਾਰੀ ਨਾਲ ਉਹ ਨਹੀਂ ਕਰਦੇ, ਤਾਂ ਕਰਕੇ ਸੀਬੀਆਈ ਨੂੰ ਦਿੱਤਾ। ਹੁਣ ਜੇ ਸੀਬੀਆਈ ਜੇ ਨਹੀਂ ਜਿਹੜੀ ਕਰੂਗੀ, ਸੀਬੀਆਈ ਨੇ ਇਨਕੁਆਇਰੀ ਕਰੀ ਤਾਂ ਦੇਖੋ ਕਿੰਨੀਆਂ ਪਰਤਾਂ ਖੁੱਲਣਗੀਆਂ, ਦੂਰ ਤੱਕ ਜਾਊਗੀ।
ਠੀਕ ਹੈ ਜੀ ਗੱਲ। ਸਰਪੰਚ ਸਾਹਿਬ, ਤੁਸੀਂ ਸਾਡੇ ਨਾਲ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਨੂੰ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸ਼ੁਕਰੀਆ।